ਮਾੜੀ ਟੈਲੀਫੋਨ ਤੇ ਗੱਲ।
ਇੱਕ ਮਿੰਟ ਬਈ, ਲਾਉਣੀ।
ਦੇਖਾ ਵਾ, ਉੱਥੇ ਹੀ ਬਹਿ ਗਿਆ ਜਾ ਕੇ ਗਾਹਾਂ।
ਬਸ ਤੁਰਦੇ ਹੀ ਹੋਣਗੇ।
ਉਹ ਕਾਹਨੂੰ ਤੁਰਨਾ ਭਾਈ, ਕੀ ਲੋੜਾ ਤੁਰਨੀ ਨੂੰ?
ਹਾਂ ਪੁੱਤ।
ਚੁੰਗਣੀ ਨਾਲੇ ਲਗਾ ਤੇਰੇ ਪੁੱਤ ਦੀ ਫਿਰ ਹੈ।
ਹੈਲੋ, ਤੇਰੀ ਬੰਦਿਆਂ ਜਿਹੇ ਵਰਗੀ ਆਵਾਜ਼ ਕਿਵੇਂ ਹੋ ਗਈ? ਹੈਲੋ।
ਬੰਦਾ ਹੀ ਬੋਲਦਾ, ਤੇਰੇ ਵਾਂਗੂ ਤੀਵੀਂ ਨਹੀਂ ਬਣਦਾ।
ਅੱਛਾ, ਕਿਵੇਂ ਹੈ? ਠੀਕ ਹੈ?
ਠੀਕ ਆ। ਤੇਰੇ ਮੈਂ ਕਿਹਾ ਪੁੱਤ ਦੀ ਚੁੰਗਣੀ ਨਾਲੇ ਲੈ ਕੇ ਦੀ, ਇਹ ਤਾਂ ਰੋਣ ਲੱਗ ਰਿਹਾ ਵਿਚਾਰੀ, ਬਗੈਰ ਚੁੰਗਣੀ ਦੁੱਧ ਨਹੀਂ ਚੁੰਗਦੀ।
ਕਿਉਂ ਭਕਾਈ ਮਾਰਦਾ ਹੁੰਨਾ? ਸ਼ਰਮ ਕਰ ਲੈ ਮਾੜਾ ਮੋਟਾ।
ਪੁੱਤ ਨੂੰ ਕੀ ਕਹਾ, ਇਹ ਰੁੜ ਨਾ ਸਕਦੀ ਹਲੇ।
ਜਿਹੜੀ ਗੱਲ ਕਰਨੀ ਆ ਉਹ ਕਰ ਲਓ ਨਾ।
ਤੈਂ ਇਹਦਾ ਫੋਨ ਕਿਉਂ ਫੜਿਆ ਪਹਿਲਾਂ ਮੈਨੂੰ ਐ ਦੱਸ।
ਮੈਂ ਗੱਲ ਕਰਨੀ ਆ ਭਾਈ, ਦੋ ਮਿੰਟ ਉੱਧਰ ਜਾ ਮਰ ਜਾ। ਚਾਹ ਲਿਆ।
ਓ ਹੈਲੋ, ਮੇਰੀ ਤੂੰ ਇਹਦਾ ਫੋਨ ਕਿਉਂ ਫੜਿਆ ਦੱਸ।
ਚਾਹ ਲਿਆ ਭਾਈ। ਗੱਲ ਸੁਣ ਓਏ, ਇਹ ਸਾਲ ਦੇ ਬੂਥੜ ਤੇ ਮਰੂ ਮੈਂ, ਪੁੱਤ ਪੁੱਤ ਜੇ ਕਹੀ ਜਾਣਾ, ਚਵਲਾਈ ਜਾਂਦਾ ਨੂੰ।
ਕੀ ਹੋ ਰਿਹਾ ਤੇਰੇ?
ਚਾਂਬਲ ਚਾਂਬਲ ਕੇ ਡੂਢ ਕਿਲੋ ਦਾ ਘਿਓ ਖਾ ਗਈ ਇਹ ਘਰ ਦਾ। ਫੈਲੀ।